ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਆ ਸਵੇਰੇ ਸਵੇਰੇ ਲਾਈਵ ਜਿਹੜੇ ਆਪਾਂ ਹੋਏ ਆ, ਨੀਲੀ ਰਾਵੀ ਦੀਆਂ ਮੱਝਾਂ, ਨੀਲੀ ਰਾਵੀ ਦੀਆਂ ਮੱਝਾਂ ਜਿਹੜੀਆਂ ਨੇ ਤਿੰਨ, ਨੀਲੀ ਰਾਵੀ ਦੀਆਂ ਤਿੰਨ ਮੱਝਾਂ ਜਿਹੜੀਆਂ ਨੇ ਆ ਗਈਆਂ ਨੇ ਇੱਥੇ ਜਲਾਲਾਬਾਦ ਦੇ ਵਿੱਚ, ਲਿਬੜੀਆਂ ਤਿਬੜੀਆਂ। ਹੜ੍ਹਾਂ ਦੀ ਮਾਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਜਲਾਲਾਬਾਦ ਏਰੀਆ ਦੇ ਵਿੱਚ ਖੜੀਆਂ ਨੇ। ਨਾ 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 ਬੇਟਾ, ਨਾ ਨਾ।
ਨਾ ਵੀਰੇ, ਕਿਉਂ ਮਾਰੀ ਜਾਂਦਾ?
ਡਰੀਆਂ ਨੇ, ਨਹੀਂ, ਕੋਈ ਨਹੀਂ।
ਵਿਚਾਰੇ ਅੱਗੇ ਰੱਬ ਦੀਆਂ ਮਾਰੀਆਂ ਕਿਵੇਂ ਤੁਰੀਆਂ ਫਿਰਦੀਆਂ।
ਹਾਂ। ਤੇ ਨੰਬਰ ਲੱਗੇ ਹੋਏ ਨੇ, ਹੋਵੇ ਨੰਬਰ ਲੱਗਿਆ ਯਾਰ, ਟੈਗ ਲੱਗਿਆ। ਹਾਂ, ਟੈਗ ਨੂੰ ਮਾੜਾ ਫੋਟੋ ਕਰੀ, ਆਪਾਂ ਇਹਨਾਂ ਕੋਲ ਚੈੱਕ ਕਰਾ ਲੈਣੇ ਆ। ਇੱਕ ਦਾ ਫੋਟੋ ਕਰਾ ਲਓ, ਚੈੱਕ ਕਰ, ਟੈਗ ਤੋਂ ਫੋਟੋ ਕਰਾ ਲਓ। ਲਓ ਜੀ, ਇਹਨੂੰ ਵੀਡੀਓ ਨੂੰ ਕਰਦੇ ਆ ਸ਼ੇਅਰ। ਮੱਝਾਂ ਜਿਹੜੀਆਂ ਨੇ ਨਾ, ਟੈਗ ਦੇ ਨੇੜਿਓਂ ਕਰਕੇ ਫੋਟੋ ਕਰ, ਨੇੜਿਓਂ ਬਿਲਕੁਲ। ਓ ਹੋ ਹੋ।
ਨਾ ਵੀਰੇ, ਉਹ ਡਰੀਆਂ ਫਿਰ ਸਾਡੇ ਤੰਦੂਰ ਤੰਦਾਰ ਹੋਰ ਪੰਨਦੀਆਂ।
ਨਹੀਂ, ਪਿੱਛੇ ਹੋ ਜਾ, ਪਿੱਛੇ।
ਇੱਕ ਆਰਾਮ ਨਾਲ
ਕੋਈ ਗੱਲ ਨਹੀਂ।
ਨਹੀਂ ਆਂਟੀ, ਮੈਂ ਤਾਂ ਟੈਗ ਦੀ ਫੋਟੋ ਖਿੱਚਣ ਲੱਗਾ, ਮੈਂ ਖੁਦ ਪਸ਼ੂਆਂ ਵਾਲਾ ਡਾਕਟਰ ਹੈਗਾ।
ਕੋਈ ਗੱਲ ਕੋਈ
ਟੈਗ ਤੋਂ ਸਾਰੀ ਡਿਟੇਲ ਨਿਕਲ ਆਵੇਗੀ।
ਮਾੜੀ ਜੀ ਨਾ ਖਿੱਚ ਕੇ ਨਾ ਡਾਕਟਰ ਨੂੰ ਭੇਜ ਦੇ। ਲਓ ਜੀ, ਸੌਰੀ, ਗੁਸਤਾਖੀ ਮਾਫ। ਵੀ ਇਹ ਤਿੰਨ ਝੋਟੀਆਂ ਨੇ, ਦੋ ਮੱਝਾਂ ਨੇ, ਇੱਕ ਝੋਟੀ ਹੈ ਨਾ। ਤੇ ਇਹ ਕਰਮਾਂ ਵਾਲੀਆਂ ਵਿਚਾਰੀਆਂ ਕਿਧਰੋਂ ਕਿਧਰੋਂ ਡਰ ਕੇ, ਨਹੀਂ ਪਤਾ ਵੀ ਕਿੱਧਰੋਂ ਨੇ, ਕਿੰਨਾਂ ਦੀਆਂ ਨੇ, ਹਨਾ। ਤੇ ਲਿਬੜੀਆਂ ਤਿਬੜੀਆਂ ਜੇ ਨੀਲੀ ਰਾਵੀ ਦੀਆਂ ਚੰਗੀਆਂ ਝੋਟੀਆਂ ਨੇ ਕਰਮਾਂ ਵਾਲੀਆਂ, ਹਨਾ। ਹੈਂ, ਨੰਬਰ ਆ ਗਿਆ। ਇਹ ਆ ਟੈਗ ਦਾ ਨੰਬਰ ਵੀ ਵਿੱਚ ਤੁਹਾਨੂੰ ਆਪਾਂ ਪਾ ਦਿਆਂਗੇ, ਕੋਈ ਜਾਣਕਾਰ ਹੋਵੇ ਤੇ ਕੱਢ ਲਵੇ ਇਹਦਾ, ਹਨਾ। ਹੋਰ ਨੇੜੇ ਕਰਕੇ ਕਰ ਲੈ ਭਾਵੇਂ। ਇਹ ਕਰਮਾਂ ਵਾਲੀਆਂ ਮੱਝਾਂ ਵਿਚਾਰੀਆਂ ਨਾ ਕੁੱਲੀਆਂ ਪੜਕਾਂ ਦੀਆਂ ਇੱਥੇ ਪਹੁੰਚ ਗਈਆਂ ਨੇ।
20 10 41 ਫਿਰ ਵੀ ਨਾ।
20 10 ਤੇ 41 ਹੈ। ਨਹੀਂ, 20 10 41 ਉਤਲਾ ਨੰਬਰ ਕੋਈ ਹੋਰ ਨਹੀਂਗਾ।
20 10 41 ਹੈ।
ਇੱਕ ਤੇ ਟੈਗ ਲੱਗਿਆ। ਇਹ ਨੇੜੇ ਹੀ ਇੱਥੇ ਜਲਾਲਾਬਾਦ ਦੇ ਵਿੱਚ ਖੜੀਆਂ ਨੇ ਨੀਲੀ ਰਾਵੀ ਦੀਆਂ ਮੱਝਾਂ, ਕਰਮਾਂ ਵਾਲੀਆਂ ਕਿਸੇ ਪਾਸਿਓਂ ਆ ਗਈਆਂ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਕਿ ਉੱਥੇ ਟਿਕਾਣੇ ਤੇ ਪਹੁੰਚਾਈਆਂ ਜਾ ਸਕਣ। ਆਪ ਦੀ ਨਿਸ਼ਾਨੀ ਦੇ ਕੇ ਸਾਰੇ ਇਹਨਾਂ ਵਿਚਾਰਿਆਂ ਨੇ ਜਿਨ੍ਹਾਂ ਦੇ ਘਰੇ ਆ ਗਈਆਂ ਨੇ ਜਲਾਲਾਬਾਦ ਵਿੱਚੋਂ, ਕਹਿੰਦੇ ਨੇ ਉਹ ਪਰਲੀ ਸਾਈਡ ਤੋਂ ਆ ਰਹੀਆਂ ਸੀ, ਰੋਡ ਤੋਂ। ਮੁੰਡਾ ਆਪਣਾ ਸੀ ਨਾਲ, ਉਹਨੇ ਫੋਨ ਕੀਤਾ। ਹਾਂ, ਤੇ ਇਹ ਕਰਮਾਂ ਵਾਲੀਆਂ ਨਾ, ਇਹ ਹਿਸਾਬ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਜੇ, ਕਿਉਂਕਿ ਘੱਟੋ ਘੱਟ ਵੀ 3-4 ਲੱਖ ਦਾ ਡੰਗਰ ਨੇ ਕਰਮਾਂ ਵਾਲੇ, ਹਨਾ। 4 ਲੱਖ ਦੇ ਕਰਮਾਂ ਵਾਲੇ ਡੰਗਰ ਨੇ। ਤੇ ਸਾਰਿਆਂ ਵੀਰਾਂ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਹੁਣ ਹਾਲਾਤ ਹੀ ਉਹੋ ਜਿਹੇ ਬਣੇ ਨੇ ਤੁਹਾਡੇ ਸਾਹਮਣੇ। ਬਾਹਰ ਨਾ ਚਲੀ ਜਾਣ, ਵੇਖੋ ਏ ਬਾਹਰ ਗੇਟ ਬੰਦ ਕਰ ਲਓ ਜੀ।
ਗੇਟ ਬੰਦ ਕਰ ਲਓ।
ਤੇ ਆਹ ਵੀਡੀਓ ਨੂੰ ਸ਼ੇਅਰ ਕਰਦੇ ਆ ਜੀ। ਇਹ 3-4 ਲੱਖ ਦਾ ਕਰਮਾਂ ਵਾਲਾ ਮਾਲ ਹੈ ਕਿਸੇ ਦਾ, 3-4, ਤੁਸੀਂ ਵੇਖ ਲਓ, ਇਹਨੂੰ ਕਰ ਦਿਓ ਸ਼ੇਅਰ। ਤੇ ਇਹਨਾਂ ਦਾ ਨੰਬਰ ਮੈਂ ਵਿੱਚ ਲੈ ਲਾਂਗਾ ਵੀਰ ਜੀ ਉਹਨਾਂ ਦਾ, ਜਿਨ੍ਹਾਂ ਦੇ ਘਰੇ ਖੜੀਆਂ ਨੇ, ਹਨਾ। ਨੰਬਰ ਆਪਾਂ ਨਾਲ ਪਾ ਦਿਆਂਗੇ। ਭਾਊ ਦਾ ਨੰਬਰ ਹੈਗਾ ਕੋਈ ਜਿਨ੍ਹਾਂ ਦਾ, ਤੁਹਾਡੇ ਘਰ ਦਾ? ਕਿੰਨਾ ਨੰਬਰ ਭੈਣ ਭਾਊ ਦਾ ਦਿਆ ਜੀ ਤੁਹਾਡਾ, ਆਪਦਾ ਨਾ ਦਿਆ ਜੀ।
98
ਹਾਂ, 98775
76
76
9 3।
76963, 98775 ਤੇ 76963।
ਚੱਲ ਇੱਕ ਹੋਰ ਦੇ ਦੋ ਫਿਰ।
ਹਾਂਜੀ।
94654।
94654।
57352।
57352। ਇੱਥੇ ਨਿਸ਼ਾਨੀ ਦੱਸ ਕੇ ਪੂਰੇ ਪ੍ਰੂਫਾਂ ਦੇ ਨਾਲ ਮਿਲਣੀਆਂ ਨੇ। ਇਹਨਾਂ ਵੀ ਕੋਈ ਐਵੇਂ ਲੱਗਿਆ ਹੋਵੇ ਤੇ ਕਵੇ ਮੈਂ ਲੈ ਜਾਨਾ। 4 ਲੱਖ ਦਾ ਮਾਲ ਏ। ਇਹ ਅਗਲੇ ਜਿਹੜੇ ਨੇ, ਇਹ ਵੀ ਜ਼ਿਮੀਂਦਾਰ ਪਰਿਵਾਰ ਏ, ਚੰਗਾ ਪਰਿਵਾਰ ਏ। ਪੂਰੀ ਤਸੱਲੀ ਕਰਕੇ ਮੱਝਾਂ ਦੇਣਗੇ ਅਗਲੇ, ਨਹੀਂ ਤੇ ਇਹਨਾਂ ਕੋਲ ਖੜੀਆਂ ਨੇ, ਹਨਾ। ਤੇ ਲਓ ਜੀ, ਆ ਸਾਰਾ ਟੈਗ ਟੂਗ ਨੰਬਰ ਉੱਤੇ ਲੱਗਿਆ ਹੋਇਆ ਕੁਝ।
ਰੋੜੇ ਫਿਰਦੇ ਨੇ, ਚੱਲ ਕੋਈ ਜ਼ਿਆਦਾ ਦਿਓ ਤਾਂ ਉਹਨਾਂ ਨੂੰ ਮਿਲ ਜਾਣ।
ਹਾਂ। ਹਾਂ, ਵਿਚਾਰੀਆਂ ਨੇ ਭੁੱਖੀਆਂ ਪਿਆਸੀਆਂ ਖੜੀਆਂ ਨੇ। ਸੋ ਵੀਡੀਓ ਨੂੰ ਸ਼ੇਅਰ ਕਰਦੇ ਜੇ, ਆਪਦਾ ਫਰਜ਼ ਸਮਝਦੇ ਵੇ।
ਇਹਨਾਂ ਦੇ ਕਰਮਾਂ ਨੂੰ ਸਾਡੇ ਪੱਠੇ ਕੱਲ ਪੰਡਾ ਕੱਢੀਆਂ ਨੇ ਪਰਸੋਂ ਦਾ।
ਹਾਂ। ਲਓ ਜੀ, ਆਹ ਡੰਗਰ ਇੱਥੇ ਕਰਮਾਂ ਵਾਲੇ ਖੜੇ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।